ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਕਹਿੰਦੇ ਨੇ ਮੁਸਲਿਮ ਬਾਦਸ਼ਾਹਾਂ ਦੇ ਵਿੱਚ ਇਸ ਤਰ੍ਹਾਂ ਦਾ ਬਹਾਦਰ ਸ਼ਾਹ ਹੋਇਆ ਹੈ। ਇਹ ਗੱਲ ਵੱਖਰੀ ਹੈ ਕਿ ਜਨਕ ਦੀ ਤਰ੍ਹਾਂ ਇਹ ਜਾਣਿਆ ਨਹੀਂ ਗਿਆ। ਉਹਦਾ ਕਾਰਨ ਜਨਕ ਜਵਾਨੀ ਦੇ ਵਿੱਚ ਹੀ ਬ੍ਰਹਮ ਗਿਆਨੀ ਹੋ ਗਿਆ ਸੀ, ਇਹ ਬੁਢੇਪੇ 'ਚ ਹੋਇਆ ਹੈ, ਬਿਰਧ ਅਵਸਥਾ 'ਚ। ਜਵਾਨੀ ਤੇ ਇਸ ਦੀ ਰਾਜ ਪਾਠ ਦੀਆਂ ਰੰਗੀਨੀਆਂ 'ਚ ਲੰਘੀ, ਅੰਗਰੇਜ਼ਾਂ ਨਾਲ ਸੰਘਰਸ਼ ਹੋਇਆ ਔਰ ਹਾਰ ਹੋਈ, ਬੜੀ ਬੁਰੀ ਤਰ੍ਹਾਂ ਹਾਰ ਹੋਈ। ਅੰਗਰੇਜ਼ਾਂ ਨੇ ਇਸ ਨੂੰ ਪਕੜ ਕੇ ਰੰਗੂਨ ਦੀ ਜੇਲ੍ਹ ਵਿੱਚ ਬੰਦ ਕੀਤਾ। ਉੱਥੇ ਜਦ ਇਸ ਨੂੰ ਪੁੱਛਿਆ ਗਿਆ, ਤੇਰੀ ਸਹੂਲੀਅਤ ਲਈ ਤੈਨੂੰ ਕੀ ਦੇਈਏ? ਕਹਿਣ ਲੱਗਾ, ਇੱਕ ਕੁਰਾਨ ਸ਼ਰੀਫ ਦਿਓ, ਮੁਸੱਲਾ ਦੇ ਦਿਓ, ਇੱਕ ਤਸਬੀਹ ਦਿਓ, ਕੂਜ਼ਾ ਦੇ ਦਿਓ, ਬਾਕੀ ਕੁਛ ਨਹੀਂ ਦੇਣਾ ਹੈ ਤੇ ਨਾ ਦਿਓ, ਕਮ ਸੇ ਕਮ ਮੈਂ ਨਮਾਜ਼ ਪੜ੍ਹ ਸਕਾਂ, ਮੈਨੂੰ ਉਹ ਸਮਾਨ ਦੇ ਦਿਓ। ਇਹ ਪੰਜੇ ਵਕਤ ਨਮਾਜ਼ ਪੜ੍ਹਦਾ ਰਿਹਾ, ਤਸਬੀਹ ਫੇਰਦਾ ਰਿਹਾ, ਅੱਲਾਹੂ ਅੱਲਾਹੂ ਦਾ ਜਪ ਕਰਦਾ ਰਿਹਾ। ਇਤਨਾ ਇਬਾਦਤ ਗੁਜ਼ਾਰ ਬੰਦਾ। ਲੇਕਿਨ ਮੁਗਲਿਆ ਸਲਤਨਤ ਸ਼ੁਰੂ ਕਿਸ ਤੋਂ ਹੋਈ ਸੀ? ਬਾਬਰ ਤੋਂ। ਮੈਂ ਦੋਹਾਂ ਦੀ ਰੂਪ ਰੇਖਾ ਤੁਹਾਡੇ ਸਾਹਮਣੇ ਰੱਖਾਂ। ਇੱਕ ਨੂੰ ਸਤਾ ਨੇ ਭ੍ਰਸ਼ਟ ਕੀਤਾ, ਇੱਕ ਨੂੰ ਸਤਾ ਨੇ ਭ੍ਰਸ਼ਟ ਨਹੀਂ ਕੀਤਾ। ਇੱਕ ਨੂੰ ਧਨ ਨੇ ਬੇਈਮਾਨ ਕੀਤਾ, ਇੱਕ ਨੂੰ ਧਨ ਨੇ ਬੇਈਮਾਨ ਨਹੀਂ ਕੀਤਾ। ਇੱਕ ਨੂੰ ਰਾਜਪਾਠ ਨੇ ਅਯਾਸ਼ ਬਣਾ ਦਿੱਤਾ ਹੈ, ਇੱਕ ਨੂੰ ਰਾਜਪਾਠ ਨੇ ਅਯਾਸ਼ ਨਹੀਂ ਬਣਾਇਆ। ਇੱਕ ਨੂੰ ਬਾਹਰ ਦੀ ਪ੍ਰਭਤਾ ਨੇ ਇਤਨਾ ਕਮਜ਼ੋਰ ਕੀਤਾ ਹੈ ਕਿ ਫਰਾਇਡ ਠੀਕ ਕਹਿੰਦਾ ਹੈ ਕਿ ਮਨੁੱਖ ਦੇ ਅੰਦਰ ਸਿਵਾਏ ਹੰਕਾਰ ਤੋਂ ਹੋਰ ਕੁਝ ਨਹੀਂ ਮਿਲਦਾ, ਸਿਵਾਏ ਕਾਮ ਤੋਂ ਹੋਰ ਕੁਝ ਨਹੀਂ ਮਿਲਦਾ, ਸਿਵਾਏ ਕੋ ਜੋ ਹੈ ਕ੍ਰੋਧ ਤੋਂ ਹੋਰ ਕੁਝ ਵੀ ਨਹੀਂ ਮਿਲਦਾ। ਪਤਾ ਹੈ ਬਾਬਰ ਕੀ ਕਹਿੰਦਾ? ਰੋਜ਼ੋ ਨੋ ਬਹਾਰੋ ਮੈਂ ਵਾ ਦਿਲ ਰੁਬਾ ਖੁਸ਼ਸਤ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਇਹ ਕਹਿੰਦਾ ਹੈ ਉਦਾਸ ਹੋਣ ਦੀ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਦੁਨੀਆ ਬੜੀ ਰੰਗੀਨ ਹੈ, ਬੜਾ ਰੰਗ ਹੈ, ਬੜਾ ਰੂਪ ਹੈ, ਬੜਾ ਰਸ ਹੈ, ਉਦਾਸ ਹੋਣ ਦੀ ਕੀ ਲੋੜ ਹੈ? ਗੁਰਮੁਖ ਮਾਇਆ ਵਿੱਚ ਉਦਾਸੀ। ਉਦਾਸ ਹੈ ਜਨਕ, ਬਿਲਕੁਲ ਉਦਾਸ ਹੈ ਸੰਸਾਰ ਤੋਂ। ਤੇ ਇਹ ਕਹਿੰਦਾ ਉਦਾਸ ਹੋਣ ਦੀ ਕੀ ਲੋੜ ਹੈ? ਜਦ ਉਦਾਸੀ ਘੇਰੇ, ਰਸ ਬਦਲ ਲੋ, ਰੂਪ ਬਦਲ ਲੋ, ਰੰਗ ਬਦਲ ਲੋ, ਸਭ ਕੁਝ ਹੈ ਜਗਤ ਵਿੱਚ, ਕੋਈ ਘੱਟ ਕੰਮ ਹੈ?
ਬਾਬਰ ਦੀ ਸੋਚਣੀ, ਰੋਜ਼ੋ ਨੋ, ਹਰ ਨਵੇਂ ਦਿਨ ਨਵਾਂ ਰੰਗ, ਨਵਾਂ ਰੂਪ, ਨਵਾਂ ਰਸ। ਰੋਜ਼ੋ ਨੋ ਬਹਾਰੋਂ ਮੈਂ ਵ ਦਿਲਰੁਬਾ ਖੁਸ਼ਸਤ, ਬਾਬਰ ਬ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਐਸ਼ ਕਰ, ਆਨੰਦ ਲੈ, ਉਦਾਸ ਹੋਣ ਦੀ ਕੀ ਲੋੜ ਹੈ? ਇੰਨੀ ਰੰਗੀਨ ਦੁਨੀਆ ਤੇ ਉਦਾਸ ਹੋ ਜਾਈਏ, ਇਤਨਾ ਰਸ ਦੁਨੀਆ ਦੇ ਤੇ ਉਦਾਸ ਹੋ ਜਾਈਏ। ਇਹ ਬਾਬਰ ਦੀ ਸੋਚਣੀ। ਤੇ ਮੈਂ ਹੁਣ ਬਹਾਦਰ ਸ਼ਾਹ ਦੀ ਸੋਚਣੀ ਤੁਹਾਡੇ ਸਾਹਮਣੇ ਰੱਖਾਂ, ਜ਼ਮੀਨ ਆਸਮਾਨ ਦਾ ਫਰਕ। ਇਹ ਵੀ ਸ਼ਾਇਰ ਸੀ ਬਹਾਦਰ ਸ਼ਾਹ। ਇਹ ਕਹਿੰਦਾ, ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਯਾਰ ਮੈਂ, ਕਿਸ ਕੀ ਬਣੀ ਹੈ ਆਲਮੇ ਨਾਪਾਇਦਾਰ ਮੈਂ। ਮੇਰਾ ਦਿਲ ਨਹੀਂ ਲੱਗਦਾ, ਕੁਛ ਵੀ ਨਹੀਂ ਹੈ ਜਗਤ, ਕੁਛ ਵੀ ਨਹੀਂ, ਬੱਚਿਆਂ ਦੇ ਖਿਡੌਣੇ ਤੋਂ ਜ਼ਿਆਦਾ ਕੁਛ ਵੀ ਨਹੀਂ ਹੈ। ਉਦਾਸ, ਸਿੰਘਾਸਣ ਤੇ ਬੈਠਾ ਹੋਇਆ ਉਦਾਸ। ਪਤਾ ਹੈ ਤਵਾਰੀਖਦਾਨ ਕੀ ਲਿਖਦੇ ਨੇ, ਜਿਨ੍ਹਾਂ ਨੇ ਹਿੰਦੁਸਤਾਨ ਦੀ ਤਾਰੀਖ ਲਿਖੀ ਹੈ, ਉਹ ਕਹਿੰਦੇ ਨੇ ਇਸ ਦੀ ਹਾਰ ਦਾ ਇੱਕ ਇਹ ਵੀ ਕਾਰਨ ਸੀ ਕਿ ਰਾਜਪਾਟ ਤੋਂ ਉਦਾਸ ਸੀ, ਉਦਾਸ ਸੀ, ਵਰਨਾ ਇਤਨੀ ਜਲਦੀ ਹਾਰ ਨਹੀਂ ਹੋਣੀ ਸੀ। ਔਰ ਜਿਸ ਬੇਦਰਦੀ ਨਾਲ ਅੰਗਰੇਜ਼ਾਂ ਨੇ ਇਸ ਦੇ ਪਰਿਵਾਰ ਨੂੰ ਮਾਰਿਆ, ਇਹਦੇ ਬੱਚਿਆਂ ਨੂੰ ਮਾਰਿਆ, ਇਹਦੇ ਬਾਕੀ ਸਾਥੀਆਂ ਨੂੰ ਮਾਰਿਆ, ਇਸ ਢੰਗ ਨਾਲ ਨਹੀਂ ਹੋ ਸਕਦਾ ਸੀ, ਪਰ ਇਹ ਉਦਾਸ ਸੀ ਬਹਾਦਰ ਸ਼ਾਹ ਜ਼ਫਰ। ਅੱਗੇ ਕਹਿੰਦਾ ਹੈ, ਉਮਰੇ ਦਰਾਜ਼ ਮੰਗ ਕਰ ਲਾਏ ਥੇ 4 ਦਿਨ। ਬੜੀ ਲੰਬੀ ਉਮਰ ਮੈਂ ਖੁਦਾ ਤੋਂ ਲੈ ਕੇ ਆਇਆ, ਕਿੰਨੇ? 4 ਦਿਨ। ਉਮਰੇ ਦਰਾਜ਼ ਮੰਗ ਕਰ ਲਾਏ ਥੇ 4 ਦਿਨ, ਦੋ ਆਰਜ਼ੂ ਮੈਂ ਕਟ ਗਈ ਦੋ ਇੰਤਜ਼ਾਰ ਮੈਂ। ਅੱਧੀ ਜ਼ਿੰਦਗੀ ਲੰਘ ਗਈ ਕਾਮਨਾਵਾਂ ਕਰਦਿਆਂ, ਅੱਧੀ ਜ਼ਿੰਦਗੀ ਲੰਘ ਗਈ ਉਡੀਕ ਕਰਦਿਆਂ, ਕਾਮਨਾ ਅੱਜ ਪੂਰੀ ਹੋਵੇਗੀ, ਕੱਲ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ ਪੂਰੀ ਹੋਵੇਗੀ, ਕੋਈ ਪੂਰੀ ਨਹੀਂ ਹੋਈ, ਕੋਈ ਪੂਰੀ ਨਹੀਂ ਹੋਈ। ਮਨੁੱਖ ਦੇ ਮਨ ਦੀ ਬੜੀ ਗਜ਼ਬ ਦੀ ਤਰਜਮਾਨੀ ਕਰ ਗਏ। ਅੱਧੀ ਸ਼ਕਤੀ, ਅੱਧਾ ਸਮਾਂ, ਅੱਧੀ ਜ਼ਿੰਦਗੀ ਲੰਘ ਗਈ ਕਾਮਨਾਵਾਂ ਕਰਦਿਆਂ, ਅੱਧੀ ਜ਼ਿੰਦਗੀ, ਅੱਧਾ ਸਮਾਂ ਬਰਬਾਦ ਹੋਇਆ ਉਡੀਕ ਕਰਦਿਆਂ। ਇੱਛਾ ਅੱਜ ਪੂਰੀ ਹੋਵੇਗੀ, ਕੱਲ ਪੂਰੀ ਹੋਵੇਗੀ, ਕਾਮਨਾ ਅੱਜ ਪੂਰੀ ਹੋਵੇਗੀ, ਕੱਲ ਪੂਰੀ ਹੋਵੇਗੀ।
दो आरज़ू में कट गई, दो इंतजार में, इन हसरतों से कह दो कहीं और जा बसें। ਇਹ ਜੋ ਅਰਮਾਨ ਨੇ, ਇਹ ਜੋ ਹਸਰਤਾਂ ਨੇ, ਇਹ ਜੋ ਕਾਮਨਾਵਾਂ ਨੇ, ਜੋ ਵਾਸ਼ਨਾਵਾਂ ਨੇ, ਬਹਾਦਰ ਸ਼ਾਹ ਜ਼ਫਰ ਕਹਿੰਦਾ ਇਹਨਾਂ ਨੂੰ ਕੋਈ ਆਖੋ ਜਾਓ ਮੇਰੇ ਹਿਰਦੇ ਚੋਂ, ਮੈਂ ਤੁਹਾਨੂੰ ਛੋੜਿਆ, ਛੋੜੋ ਮੈਨੂੰ। ਭਰਤਰੀ ਵੀ ਤੰਗ ਆ ਕੇ ਕਹਿੰਦਾ, ਮੋ ਤਜ ਮਾਤ ਰਮਾ ਅਬ ਤੂੰ ਭਜ ਆਨ ਕਿਸੇ। ਐ ਵਾਸ਼ਨਾ ਮੈਂ ਤੈਨੂੰ ਛੋੜਿਆ, ਛੱਡ ਮੈਨੂੰ ਤੂੰ। ਐ ਕਾਮਨਾ ਮੈਂ ਤੈਨੂੰ ਛੋੜਿਆ, ਛੋੜ ਮੈਨੂੰ ਤੂੰ। ਐ ਹੰਕਾਰ ਮੈਂ ਤੇ ਸਿੰਘਾਸਨ ਛੱਡ ਆਇਆ, ਆਖਰ ਸਿੰਘਾਸਨ ਹੰਕਾਰ ਵਾਸਤੇ ਚਾਹੀਦਾ ਹੈ, ਮੈਂ ਤੇ ਛੱਡ ਆਇਆ, ਪਰ ਕਮਬਖਤ ਤੂੰ ਮੈਨੂੰ ਨਹੀਂ ਛੱਡਦਾ, ਮੇਰੇ ਪਿੱਛੇ ਹੀ ਹੈ, ਦੁਖੀ ਹੈ। ਇਨ ਹਸਰਤੋਂ ਸੇ ਕਹਿ ਦੋ ਕਹੀਂ ਔਰ ਜਾ ਬਸੇਂ, ਇਤਨੀ ਜਗ੍ਹਾ ਕਹਾਂ ਹੈ ਦਿਲੇ ਦਾਗਦਾਰ ਮੈਂ। ਇਹਨਾਂ ਸੰਸਾਰੀਆਂ ਵਾਸ਼ਨਾਵਾਂ ਲਈ ਹੁਣ ਮੇਰੇ ਦਿਲ ਦੇ ਵਿੱਚ ਥਾਂ ਨਹੀਂ ਹੈ, ਜਾਓ ਨਿਕਲੋ, ਰੁਖਸਤ ਹੋਵੋ। ਕਿਤਨਾ ਹੈ ਬਦਨਸੀਬ ਜ਼ਫਰ ਦਫਨ ਕੇ ਲਿਏ। ਕਹਿੰਦੇ ਨੇ ਆਖਰੀ ਦਮਾਂ ਤੇ ਸੀ ਤੇ ਅੰਗਰੇਜ਼ ਕਹਿਣ ਲੱਗੇ ਕੋਈ ਇੱਛਾ? ਕਹਿੰਦਾ ਹਾਂ, ਜਿਸ ਮਿੱਟੀ 'ਚ ਮੈਂ ਜੰਮਿਆ, ਜਿਸ ਮਿੱਟੀ 'ਚ ਮੈਂ ਪਲਿਆ, ਮੇਰੀ ਕਬਰ ਉੱਥੇ ਹੀ ਬਣਾ ਦਿਓ, ਦਿੱਲੀ ਦੇ ਵਿੱਚ। ਮਿੱਟੀ ਖਿੱਚਦੀ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਨਵੀਂ ਜਨਰੇਸ਼ਨ ਤੁਹਾਡੇ ਇਸ ਪਾਸੇ ਦੀ ਜੰਮਪਲ, ਉਹ ਗੱਲ ਵੱਖਰੀ ਹੈ, ਬਜ਼ੁਰਗਾਂ ਦੇ ਅੰਦਰ ਤੇ ਮਿੱਟੀ ਦੀ ਖਿੱਚ ਆਉਂਦੀ ਹੈ। ਮੈਨੂੰ ਗੱਲ ਭੁੱਲਦੀ ਨਹੀਂ, ਸੰਨ 66-67 ਦੀ ਨਨਕਾਣਾ ਸਾਹਿਬ ਇੱਕ ਮਾਤਾ ਕਹਿਣ ਲੱਗੀ, ਗਿਆਨੀ ਜੀ ਕੋਈ ਵਸੀਲਾ ਐਸਾ ਬਣ ਜਾਏ ਸਰਗੋਧੇ ਹੋ ਆਈਏ। ਤੇ ਮੈਂ ਕਿਹਾ ਆਪਾਂ ਤੇ ਨਨਕਾਣਾ ਸਾਹਿਬ ਦੀ ਯਾਤਰਾ ਤੇ ਆਇਆ ਤੇ ਬੈਠੇ ਨਨਕਾਣਾ ਸਾਹਿਬ ਆ ਤੇ ਤੈਨੂੰ ਸਰਗੋਧਾ ਯਾਦ ਆ ਰਿਹਾ। ਕਹਿੰਦੇ ਕੀ ਕਰਾਂ, ਘਰ ਯਾਦ ਆਉਂਦਾ, ਉਹ ਗਲੀਆਂ ਯਾਦ ਆਉਂਦੀਆਂ ਜਿੱਥੇ ਮੈਂ ਖੇਡੀ ਹਾਂ, ਯਾਦ ਆਉਂਦੀਆਂ। ਕੋਈ ਸਰਗੋਧੇ ਜਾਣ ਦਾ ਵਸੀਲਾ ਬਣ ਜਾਏ। ਹਿੰਦੁਸਤਾਨ ਪਾਕਿਸਤਾਨ ਦੇ ਹਾਲਾਤ ਠੀਕ ਨਹੀਂ ਸਨ, 65 ਦੀ ਜੰਗ ਹੋ ਹਟੀ ਸੀ ਤੇ ਅਜੇ ਜ਼ਖਮ ਬੜੇ ਹਰੇ ਸਨ। ਸਿਰਫ ਨਨਕਾਣਾ ਸਾਹਿਬ ਦੀ ਇਜਾਜ਼ਤ ਸੀ, ਲਾਹੌਰ ਦੀ ਇਜਾਜ਼ਤ ਵੀ ਨਹੀਂ ਸੀ ਵੀ ਨਨਕਾਣੇ ਸਾਹਿਬ ਤੋਂ ਹੀ ਵਾਪਸ ਜਾਓ। ਤੇ ਉਹ ਬੈਠੀ ਨਨਕਾਣਾ ਸਾਹਿਬ ਤੇ ਯਾਦ ਕਰੀ ਜਾਏ ਸਰਗੋਧੇ ਨੂੰ। ਮੈਂ ਕਿਹਾ ਮਿੱਟੀ ਦੀ ਖਿੱਚ ਹੈ ਔਰ ਕੁਛ ਨਹੀਂ, ਮਿੱਟੀ ਖਿੱਚਦੀ ਹੈ, ਮਿੱਟੀ ਦੀ ਪਕੜ ਹੈ। ਤੇ ਇਹ ਪਕੜ ਬਹਾਦਰ ਸ਼ਾਹ ਜ਼ਫਰ ਦੇ ਚ ਵੀ, ਇਹ ਅੰਗਰੇਜ਼ਾਂ ਨੂੰ ਕਹਿੰਦਾ ਮੇਰੀ ਕਬਰ ਦਿੱਲੀ ਦੇ ਚ ਬਣਾਓ।
ਅੰਗਰੇਜ਼ ਨਹੀਂ ਮੰਨੇ। ਕਈ ਦਫਾ ਐਸਾ ਹੁੰਦਾ ਹੈ, ਕਈਆਂ ਦੀ ਜ਼ਿੰਦਗੀ ਨਹੀਂ ਬੋਲਦੀ, ਕਈਆਂ ਦੀ ਮੌਤ ਵੀ ਬੋਲਣ ਲੱਗ ਪੈਂਦੀ ਹੈ। ਚਾਂਦਨੀ ਚੌਂਕ ਦੇ ਚ ਲੰਘਦੇ ਆਇਆਂ ਹਰ ਬਸ਼ਰ ਦਾ ਸਿਰ ਝੁਕ ਜਾਂਦਾ ਹੈ ਗੁਰਦੁਆਰਾ ਸੀਸਗੰਜ ਦੇ ਅੱਗੋਂ। ਕਟਿਆ ਹੋਇਆ ਸੀਸ ਵੀ ਝੁਕਣ ਲੋਕਾਂ ਨੂੰ ਝੁਕਾਉਣ ਤੇ ਮਜਬੂਰ ਹੈ। ਡੁੱਲਿਆ ਹੋਇਆ ਖੂਨ ਔਰ ਉੱਥੇ ਦੀ ਸ਼ਹਾਦਤ, ਮੌਤ, ਪਤਾ ਨਹੀਂ ਕਿਤਨੀਆਂ ਜ਼ਿੰਦਗੀਆਂ ਨੂੰ ਰੋਜ਼ ਝੁਕਾ ਰਹੀ ਹੈ, ਸਜਦੇ ਕਰਨ ਤੇ ਮਜਬੂਰ ਕਰ ਰਹੀ ਹੈ। ਕਈਆਂ ਦੀ ਜ਼ਿੰਦਗੀ ਵੀ ਕੁਛ ਨਹੀਂ ਬੋਲਦੀ, ਕਈਆਂ ਦੀ ਮੌਤ ਵੀ ਬਹੁਤ ਬੋਲਦੀ ਹੈ, ਬੜਾ ਸੰਦੇਸ਼ਾ ਦਿੰਦੀ ਹੈ, ਬੜਾ ਉਪਦੇਸ਼ ਦਿੰਦੀ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਅੰਗਰੇਜ਼ ਨਹੀਂ ਮੰਨੇ, ਕਹਿਣ ਲੱਗੇ ਨਹੀਂ, ਫਿਰ ਤੇਰੀ ਕਬਰ ਬੋਲੇਗੀ। ਨਹੀਂ, ਅਸੀਂ ਉੱਥੇ ਨਹੀਂ ਲੈ ਜਾਣਾ। ਕਿਤਨਾ ਹੈ ਬਦਨਸੀਬ ਜ਼ਫਰ ਦਫਨ ਕੇ ਲਿਏ, ਦੋ ਗਜ਼ ਜ਼ਮੀਨ ਵੀ ਨ ਮਿਲੀ ਕੂਏ ਯਾਰ ਮੈਂ। ਉਸ ਮਹੱਲੇ ਵਿੱਚ, ਉਸ ਮਿੱਟੀ 'ਚ ਮੇਰੀ ਕਬਰ ਵਾਸਤੇ ਵੀ ਥਾਂ ਨਹੀਂ। ਕੀ ਹੈ ਜਗਤ? ਕੁਛ ਵੀ ਨਹੀਂ ਹੈ। ਇਹ ਸੰਸਾਰ ਕੀ ਹੈ? ਮੇਰੀ ਜ਼ਿੰਦਗੀ ਲਈ ਗੱਲ ਇੱਕ ਪਾਸੇ, ਮੇਰੀ ਮੌਤ ਲਈ ਵੀ ਜਿਸ ਜ਼ਮੀਨ ਤੇ ਥਾਂ ਕੋਈ ਨਹੀਂ, ਇਸ ਦੁਨੀਆ ਨੂੰ ਮੈਂ ਅਹਿਮੀਅਤ ਦਿਆਂ ਤੇ ਕੀ ਦਿਆਂ? ਕੁਛ ਵੀ ਨਹੀਂ ਹੈ, ਇਹ ਤੇ ਕੁਛ ਵੀ ਨਹੀਂ ਹੈ।